ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar channel ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪ ਜੀ ਦੇ ਨਾਲ ਗੁਰਬਾਣੀ ਦੀਆਂ ਉਹਨਾਂ ਪੰਕਤੀਆਂ ਦੀ ਸਾਂਝ ਪਾਵਾਂਗੇ, ਜੋ ਪੰਕਤੀਆਂ, ਜੋ ਸ਼ਬਦ ਸਾਡੇ ਜੀਵਨ ਦੇ ਉੱਤੇ ਜਾਦੂ ਵਾਂਗ ਅਸਰ ਕਰਦੇ ਆ। ਭਾਵ ਕਿ ਇਹ ਸ਼ਬਦ ਜਾਪ ਕਰਦਿਆਂ ਸਾਰ ਹੀ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਚੰਗੇ ਬਦਲਾਅ ਆਉਂਦੇ ਆ। ਸਾਡੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬੇਅੰਤ ਕਿਰਪਾ ਹੁੰਦੀ ਆ। ਵੈਸੇ ਤਾਂ ਸਾਨੂੰ ਵੱਧ ਤੋਂ ਵੱਧ ਗੁਰਬਾਣੀ ਦਾ ਪਾਠ ਕਰਨਾ ਚਾਹੀਦਾ ਹੈ। ਜਿਹੜਾ ਵੀ ਪਾਠ ਕਰੀਏ ਉਹ ਪਾਠ ਸਾਨੂੰ ਪੂਰਾ ਕਰਨਾ ਚਾਹੀਦਾ ਹੈ। ਸ਼ਬਦ ਜਾਪ ਵੀ ਪੂਰੇ ਕਰਨੇ ਚਾਹੀਦੇ ਆ, ਕਿਉਂਕਿ ਸੰਗਤ ਜੀ ਤੁਸੀਂ ਆਪ ਸੋਚੋ ਕਿ ਜੇਕਰ ਕਿਸੇ ਵੀ ਪਾਠ, ਕਿਸੇ ਵੀ ਸ਼ਬਦ ਜਾਪ ਦੀ ਸਿਰਫ ਇੱਕ ਪੰਕਤੀ ਦੇ ਨਾਲ ਸਾਡਾ ਜੀਵਨ ਬਦਲ ਸਕਦਾ ਹੈ, ਸਾਡੇ ਉੱਤੇ ਇੰਨਾ ਚੰਗਾ ਅਸਰ ਹੋ ਸਕਦਾ ਹੈ, ਤਾਂ ਜੇਕਰ ਆਪਾਂ ਪੂਰਾ ਪਾਠ ਕਰੀਏ, ਪੂਰਾ ਸ਼ਬਦ ਜਾਪ ਕਰੀਏ, ਤਾਂ ਸਾਡੇ ਉੱਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿੰਨੀ ਕਿਰਪਾ ਹੋਵੇਗੀ, ਇਹ ਸਾਡੀ ਸੋਚ ਤੋਂ ਵੀ ਪਰੇ ਆ। ਪਰ ਚਲੋ ਸੰਗਤ ਜੀ, ਕੁਝ ਭੈਣ ਭਰਾ ਕਹਿ ਦਿੰਦੇ ਆ ਕਿ ਸਾਨੂੰ ਪਾਠ ਕਰਨ ਨੂੰ ਸਮਾਂ ਨਹੀਂ ਮਿਲਦਾ। ਉਹ ਸਮੇਂ ਦੀ ਰੁਕਾਵਟ ਸਿਰਫ ਉਹਨਾਂ ਦੇ ਵਿੱਚ ਇਸ ਕਰਕੇ ਆ ਰਹੀ ਆ ਕਿਉਂਕਿ ਕਲਯੁਗ ਨਹੀਂ ਚਾਹੁੰਦਾ ਕਿ ਉਹ ਚੰਗੇ ਪਾਸੇ ਲੱਗਣ। ਕਲਯੁਗ ਕਈ ਰੂਪਾਂ ਦੇ ਵਿੱਚ ਆਣ ਕੇ ਸਾਡੇ ਅਤੇ ਸਾਡੇ ਪਰਮ ਪਿਤਾ ਪਰਮਾਤਮਾ ਦੇ ਵਿੱਚ ਰੁਕਾਵਟ ਬਣਨ ਦੀ ਕੋਸ਼ਿਸ਼ ਕਰਦਾ ਹੈ, ਦੂਰੀਆਂ ਬਣਾਉਣ ਦੀ ਕੋਸ਼ਿਸ਼ ਕਰਦਾ ਹੈ, ਕਿਉਂਕਿ ਕਲਯੁਗ ਇਹ ਗੱਲ ਚੰਗੀ ਤਰ੍ਹਾਂ ਜਾਣਦਾ ਹੈ ਕਿ ਜੇਕਰ ਇਹ ਬੰਦਾ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਨਾਲ ਜੁੜ ਗਿਆ, ਨਾਮ ਦੇ ਨਾਲ, ਭਜਨ ਬੰਦਗੀ ਦੇ ਨਾਲ ਜੁੜ ਗਿਆ, ਤਾਂ ਇਹਦੇ ਉੱਤੇ ਮੇਰਾ ਕੋਈ ਪ੍ਰਭਾਵ ਨਹੀਂ ਰਹਿਣਾ, ਇਹ ਗੁਰੂ ਦਾ ਹੋ ਜਾਵੇਗਾ, ਗੁਰੂ ਦੀ ਸ਼ਰਨ ਦੇ ਵਿੱਚ ਚਲਿਆ ਜਾਵੇਗਾ, ਗੁਰੂ ਦਾ ਪਹਿਰਾ ਇਹਦੇ ਉੱਤੇ ਲੱਗ ਜਾਵੇਗਾ, ਫਿਰ ਮੈਂ ਇਹਦਾ ਵਾਲ ਵੀ ਵਿੰਗਾ ਨਹੀਂ ਕਰ ਸਕਦਾ, ਫਿਰ ਮੈਂ ਇਹਦੇ ਤੋਂ ਪੁੱਠੇ ਸਿੱਧੇ ਕੰਮ ਕਿੰਜ ਕਰਵਾਵਾਂਗਾ। ਇਸ ਕਰਕੇ ਕਲਯੁਗ ਹੀ ਰੂਪ ਬਦਲ ਬਦਲ ਕੇ ਸਾਡੇ ਰਸਤੇ ਦੀਆਂ ਰੁਕਾਵਟਾਂ ਬਣਦਾ ਹੈ। ਇਸ ਕਰਕੇ ਜੇ ਆਪਾਂ ਇਹ ਕਲਯੁਗ ਦੇ ਪ੍ਰਭਾਵ ਤੋਂ ਬਚਣਾ ਹੈ, ਗੁਰੂ ਚਰਨਾਂ ਦੇ ਲੜ ਲੱਗਣਾ ਹੈ, ਗੁਰੂ ਸਾਹਿਬ ਜੀ ਦੀ ਸ਼ਰਨ ਦੇ ਵਿੱਚ ਜਾਣਾ ਹੈ, ਤਾਂ ਫਿਰ ਆਪਾਂ ਕੋਸ਼ਿਸ਼ ਇਹਨਾਂ ਪੰਕਤੀਆਂ ਤੋਂ ਕਰ ਸਕਦੇ ਹਾਂ। ਜਿਹੜੇ ਕਹਿੰਦੇ ਆ ਨਾ ਵੀ ਸਾਨੂੰ ਪਾਠ ਕਰਨ ਦੇ ਲਈ ਸਮਾਂ ਨਹੀਂ ਮਿਲਦਾ, ਸਾਡੇ ਕੰਮ ਧੰਦੇ, ਸਾਡੀਆਂ ਜ਼ਿੰਮੇਵਾਰੀਆਂ ਬਹੁਤ ਜ਼ਿਆਦਾ ਹੈ, ਤਾਂ ਉਹਨਾਂ ਦੇ ਅੱਗੇ ਬੇਨਤੀ ਹੈ ਵੀ ਤੁਸੀਂ ਇੱਕ ਵਾਰ ਇਹ ਪੰਕਤੀਆਂ ਦਾ ਜਾਪ ਇਸ ਤਰ੍ਹਾਂ ਦੇ ਨਾਲ ਕਰਕੇ ਦੇਖੋ।
ਸਤਿਗੁਰ ਸੱਚੇ ਪਾਤਸ਼ਾਹ ਜੀ ਐਸੀ ਕਿਰਪਾ ਕਰਦੇ ਨੇ ਕਿ ਫਿਰ ਤੁਸੀਂ ਚਾਹ ਕੇ ਵੀ ਆਪਣੇ ਨਿਤਨੇਮ ਦੇ ਵਿੱਚ, ਆਪਣੇ ਅੰਮ੍ਰਿਤ ਵੇਲੇ ਦੇ ਵਿੱਚ ਨਾਗਾ ਨਹੀਂ ਪਾ ਪਾਓਗੇ। ਗੁਰੂ ਸਾਹਿਬ ਜੀ ਐਸੀ ਕਿਰਪਾ ਕਰਦੇ ਨੇ, ਫਿਰ ਨਾ ਆਪ ਵਿਸਾਰਦੇ ਆ, ਨਾ ਸਾਨੂੰ ਵਿਸਾਰਨ ਦਿੰਦੇ ਆ। ਫਿਰ ਅਸੀਂ ਪਰਮ ਪਿਤਾ ਪਰਮਾਤਮਾ ਜੀ ਨੂੰ ਯਾਦ ਨਹੀਂ ਕਰਦੇ ਔਰ ਸਾਨੂੰ ਆਪਣੀ ਯਾਦ ਦਿਵਾਉਂਦੇ ਆ। ਵੈਸੇ ਵੀ ਮਹਾਂਪੁਰਖ ਜੀ ਕਹਿੰਦੇ ਕਿ ਆਪਾਂ ਜਦੋਂ ਵੀ ਕੋਈ ਨੇਕ ਕੰਮ ਕਰਦੇ ਆ, ਭਜਨ ਬੰਦਗੀ ਕਰਦੇ ਆ, ਪਾਠ ਕਰਦੇ ਆ, ਤਾਂ ਇਹ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਹੀ ਕਿਰਪਾ ਹੈ। ਉਹਨਾਂ ਦੀ ਕਿਰਪਾ ਤੋਂ ਬਿਨਾਂ, ਉਹਨਾਂ ਦੀ ਮਰਜ਼ੀ ਤੋਂ ਬਿਨਾਂ ਆਪਾਂ ਕੁਝ ਵੀ ਨਹੀਂ ਕਰ ਸਕਦੇ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਹੀ ਆਪਾਂ ਉਹਨਾਂ ਦਾ ਨਾਮ ਜਪਦੇ ਹਾਂ। ਤਾਂ ਜੇਕਰ ਅਜੇ ਤੱਕ ਆਪਾਂ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਤੋਂ ਦੂਰ ਆ, ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਤੋਂ ਦੂਰ ਆ, ਤਾਂ ਇਹ ਪੰਕਤੀਆਂ ਦੇ ਨਾਲ ਸ਼ੁਰੂਆਤ ਕਰੀਏ। ਇਹ ਪੰਕਤੀਆਂ ਗੁਰੂ ਸਾਹਿਬ ਜੀ ਦੀ ਉਸਤਤ ਵੀ ਆ ਅਤੇ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਵੀ ਆ। ਇਹਨਾਂ ਪੰਕਤੀਆਂ ਦੇ ਵਿੱਚ ਹੀ ਮਾਲਕ ਦਾ ਸ਼ੁਕਰਾਨਾ ਹੈ। ਗੁਰੂ ਸਾਹਿਬ ਜੀ ਜ਼ਰੂਰ ਕਿਰਪਾ ਕਰਨਗੇ। ਤੁਸੀਂ ਇੱਕ ਵਾਰ ਇਹ ਪੰਕਤੀਆਂ ਦਾ ਜਾਪ ਕਰਕੇ ਦੇਖੋ। ਪਹਿਲੀ ਪੰਕਤੀ, ਪਹਿਲੀ ਤੁਕ ਦਾ ਜਾਪ ਆਪਾਂ ਸਵੇਰੇ ਉੱਠਦਿਆਂ ਸਾਰ ਕਰਨਾ ਹੈ। ਜੋ ਭਜਨ ਬੰਦਗੀ ਨਹੀਂ ਕਰਦੇ, ਜੋ ਅਜੇ ਤੱਕ ਪਾਠ ਪੂਜਾ ਨਹੀਂ ਕਰਦੇ, ਜਾਂ ਫਿਰ ਜੇ ਕਰਦੇ ਵੀ ਹੋ ਨਾ, ਤਾਂ ਵੀ ਸਾਡੇ ਦਿਨ ਦੀ ਸ਼ੁਰੂਆਤ ਗੁਰਬਾਣੀ ਦੇ ਇਸ ਜਾਪ ਤੋਂ ਹੋਵੇ। ਉੱਠਦਿਆਂ ਸਾਰ ਆਪਣੇ ਗੁਰੂ ਸਾਹਿਬ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ ਗੁਰੂ ਸਾਹਿਬ ਜੀ ਨੂੰ ਪਹਿਲਾਂ ਫਤਿਹ ਬੁਲਾਉਣੀ ਆ, ਕਿਉਂਕਿ ਜੇਕਰ ਗੁਰੂ ਸਾਹਿਬ ਜੀ ਨੂੰ ਅੰਗ ਸੰਗ ਸਮਝਦੇ ਆ ਤਾਂ ਫਿਰ ਫਤਿਹ ਦੀ ਸਾਂਝ ਪਾਓ। ਫਿਰ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਇਹ ਅਰਦਾਸ ਬੇਨਤੀ ਕਰਨੀ ਆ, ਪਾਤਸ਼ਾਹ ਵਿਸਰ ਨਾਹੀ ਦਾਤਾਰ ਆਪਣਾ ਨਾਮ ਦਿਓ, ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਇਹੋ। ਸਵੇਰੇ ਉੱਠਦਿਆਂ ਸਾਰ ਹੀ ਇਸ ਪੰਕਤੀ ਦਾ ਜਾਪ ਕਰੀਏ, ਫਿਰ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰੀਏ ਦੋਵੇਂ ਹੱਥ ਜੋੜ ਕੇ। ਉਸ ਤੋਂ ਬਾਅਦ ਜਦੋਂ ਆਪਾਂ ਭੋਜਨ ਪ੍ਰਸ਼ਾਦਾ ਛਕਦੇ ਹਾਂ, ਚਲੋ ਮੰਨ ਲਿਆ ਕਿ ਪੂਰੇ ਦਿਨ ਦੇ ਵਿੱਚ ਤੁਸੀਂ ਬਹੁਤ ਜ਼ਿਆਦਾ ਬਿਜੀ ਰਹਿੰਦੇ ਹੋ, ਤੁਹਾਨੂੰ ਵੇਲ ਨਹੀਂ ਮਿਲਦੀ ਪਾਠ ਕਰਨ ਦੀ, ਪਰ ਰੋਟੀ ਖਾਣ ਦੇ ਲਈ ਤਾਂ ਆਪਾਂ ਸਮਾਂ ਕੱਢਦੇ ਹਾਂ ਨਾ। ਰੋਟੀ ਖਾਣ ਵੇਲੇ ਹੀ ਆਪਾਂ ਉਸ ਵਾਹਿਗੁਰੂ ਅਕਾਲ ਪੁਰਖ ਜੀ ਨੂੰ ਯਾਦ ਕਰ ਲਈਏ, ਉਹਦਾ ਸ਼ੁਕਰਾਨਾ ਕਰ ਲਈਏ। ਰੋਟੀ ਦੀ ਬੁਰਕੀ ਤੋੜ ਕੇ ਮੂੰਹ 'ਚ ਪਾਉਣ ਤੋਂ ਪਹਿਲਾਂ ਗੁਰੂ ਸਾਹਿਬ ਜੀ ਨੂੰ ਇੰਨਾ ਹੀ ਕਹਿ ਦਈਏ ਕਿ ਤੂੰ ਦਾਤਾ ਦਾਤਾਰ, ਤੇਰਾ ਦਿੱਤਾ ਖਾਵਣਾ। ਇੰਨਾ ਕਹਿਣਾ ਕੋਈ ਔਖਾ ਨਹੀਂ ਆ। ਪੰਜ ਵਾਰ ਵਾਹਿਗੁਰੂ ਜੀ ਬੋਲ ਲਈਏ, ਕਹਿ ਦਈਏ ਵਾਹਿਗੁਰੂ ਜੀ ਤੇਰਾ ਸ਼ੁਕਰ ਆ, ਤੁਸੀਂ ਇਹ ਦੋ ਵਕਤ ਦੀ ਰੋਟੀ ਦਿੱਤੀ। ਪਾਤਸ਼ਾਹ ਆਪ ਜੀ ਦੀ ਕਿਰਪਾ ਦੇ ਨਾਲ ਹੀ ਇਹ ਰੋਟੀ ਮਿਲ ਰਹੀ ਆ, ਆਪ ਜੀ ਦੀ ਕਿਰਪਾ ਦੇ ਨਾਲ ਹੀ ਇਹ ਖਾਧੀ ਹੋਈ ਰੋਟੀ ਮੇਰੇ ਪਚ ਰਹੀ ਆ, ਮੇਰੇ ਸਰੀਰ ਨੂੰ ਲੱਗ ਰਹੀ ਆ, ਇਹ ਸਰੀਰ ਨੂੰ ਤਾਕਤ ਦੇ ਰਹੀ ਆ।
ਇਹ ਮਨ ਹੀ ਮਨ ਦੇ ਵਿੱਚ ਆਪਾਂ ਸ਼ੁਕਰਾਨਾ ਕਰ ਸਕਦੇ ਹਾਂ। ਵਾਹਿਗੁਰੂ ਜੀ ਨੇ ਸਾਨੂੰ ਸਵਾਸ ਸਵਾਸ ਭਜਨ ਬੰਦਗੀ ਕਰਨ ਨੂੰ ਕਿਹਾ ਏ, ਸਵਾਸ ਸਵਾਸ ਸਿਮਰਨ ਸ਼ੁਕਰਾਨਾ ਕਰਨ ਨੂੰ ਕਿਹਾ ਏ। ਪਰ ਆਪਣੇ ਅਜੇ ਇੰਨੇ ਵੱਡੇ ਭਾਗ ਨਹੀਂ ਆ, ਕਿਸੇ ਦੇ ਵੀ ਨਹੀਂ ਆ। ਮੈਂ ਆਪਣੀ ਗੱਲ ਵੀ ਵਿੱਚ ਇਹੀ ਕਰ ਰਹੀ ਆ। ਆਪਾਂ ਗ੍ਰਹਿਸਤੀ ਆ, ਕੰਮਾਂ ਕਾਰਾਂ ਵਾਲੇ ਆ, ਵਿੱਚੇ ਕਈ ਪ੍ਰਕਾਰ ਦੀਆਂ ਚਿੰਤਾਵਾਂ ਆਪਣਾ ਅਸਰ ਕਰ ਜਾਂਦੀਆਂ ਨੇ। ਕਈ ਕੰਮਾਂ ਧੰਦਿਆਂ ਦੀ ਸਾਨੂੰ ਫਿਕਰ ਲੱਗੀ ਰਹਿੰਦੀ ਆ, ਸਾਡਾ ਇੱਧਰ ਉੱਧਰ ਧਿਆਨ ਭਟਕਦਾ ਰਹਿੰਦਾ ਏ। ਅਸੀਂ ਜਿੰਨਾ ਮਰਜ਼ੀ ਆਪਣੇ ਮਨ ਨੂੰ ਫੜ ਫੜ ਕੇ ਗੁਰੂ ਚਰਨਾਂ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰਦੇ ਹਾਂ, ਪਰ ਕਲਯੁਗ ਦਾ ਪ੍ਰਭਾਵ ਇੰਨਾ ਜ਼ਿਆਦਾ ਹੈ ਕਿ ਇਹ ਸਾਡੇ ਮਨ ਨੂੰ ਫੇਰ ਇੱਧਰ ਉੱਧਰ ਭਟਕਾ ਦਿੰਦਾ ਹੈ, ਚਿੰਤਾਵਾਂ ਦੇ ਵਿੱਚ ਲਾ ਦਿੰਦਾ ਹੈ, ਹੋਰ ਦੁਨੀਆ ਦੇ ਰੰਗ ਤਮਾਸ਼ਿਆਂ ਵੱਲ ਲਾ ਦਿੰਦਾ ਹੈ। ਭਾਵ ਕਿ ਆਪਾਂ ਅਜੇ ਇੰਨੇ ਜੋਗੇ ਨਹੀਂ ਹੋਏ ਕਿ ਆਪਾਂ ਹਰ ਵੇਲੇ ਮਾਲਕ ਦੇ ਸ਼ੁਕਰਾਨੇ ਦੇ ਵਿੱਚ ਰਹਿ ਸਕੀਏ, ਉਹਦਾ ਸ਼ੁਕਰਾਨਾ ਕਰ ਸਕੀਏ ਜਾਂ ਸਵਾਸ ਸਵਾਸ ਭਜਨ ਬੰਦਗੀ ਕਰ ਸਕੀਏ। ਪਰ ਆਪਾਂ ਕੁਝ ਖਾਸ ਮੌਕਿਆਂ ਤੇ ਤਾਂ ਵਾਹਿਗੁਰੂ ਅਕਾਲ ਪੁਰਖ ਜੀ ਨੂੰ ਯਾਦ ਕਰਕੇ, ਉਹਨਾਂ ਦਾ ਸ਼ੁਕਰਾਨਾ ਕਰਕੇ ਉਹਨਾਂ ਦੀ ਖੁਸ਼ੀ ਹਾਸਲ ਕਰ ਸਕਦੇ ਹਾਂ ਨਾ। ਤਾਂ ਬਸ ਰੋਟੀ ਖਾਣ ਵੇਲੇ, ਪਾਣੀ ਪੀਣ ਵੇਲੇ ਵੀ ਮਾਲਕ ਦਾ ਸ਼ੁਕਰਾਨਾ ਕਰੀਏ। ਇਹ ਕੁਝ ਕੁ ਦਿਨ ਸਾਨੂੰ ਯਾਦ ਰੱਖਣਾ ਪੈਣਾ ਹੈ, ਕੁਝ ਕੁ ਦਿਨ ਸਾਨੂੰ ਮਿਹਨਤ ਕਰਨੀ ਪੈਣੀ ਹੈ ਵੀ ਅਸੀਂ ਯਾਦ ਕਰਕੇ ਇਹਨਾਂ ਵੇਲਿਆਂ ਤੇ ਮਾਲਕ ਦਾ ਸ਼ੁਕਰਾਨਾ ਕਰੀਏ, ਇਹਨਾਂ ਵੇਲਿਆਂ ਤੇ ਵਾਹਿਗੁਰੂ ਜੀ ਨੂੰ ਯਾਦ ਕਰੀਏ। ਫਿਰ ਤੁਸੀਂ ਦੇਖਣਾ ਵੀ ਸਤਿਗੁਰੂ ਸੱਚੇ ਪਾਤਸ਼ਾਹ ਨੇ ਐਸੀ ਕਿਰਪਾ ਕਰਨੀ ਆ, ਸਾਨੂੰ ਯਾਦ ਕਰਨ ਦੀ ਲੋੜ ਨਹੀਂ ਪੈਣੀ। ਇਹ ਗੱਲਾਂ ਸਾਡੀ ਯਾਦ ਵਿੱਚ ਰਹਿਣਗੀਆਂ। ਅਸੀਂ ਮਾਲਕ ਦਾ ਸ਼ੁਕਰਾਨਾ ਕੀਤੇ ਤੋਂ ਬਿਨਾਂ ਇੱਕ ਬੁਰਕੀ ਵੀ ਨਹੀਂ ਖਾ ਸਕਾਂਗੇ। ਨਾਲ ਦੀ ਨਾਲ ਯਾਦ ਆਵੇਗਾ, ਨਾਲ ਦੀ ਨਾਲ ਸ਼ੁਕਰਾਨਾ ਕਰਾਂਗੇ। ਸਵਾਸ ਸਵਾਸ ਭਜਨ ਬੰਦਗੀ ਚੱਲਣੀ ਵੀ ਸ਼ੁਰੂ ਹੋ ਸਕਦੀ ਹੈ। ਸੋ ਕੋਸ਼ਿਸ਼ ਕਰੀਏ, ਥੋੜ੍ਹੀ ਜਿਹੀ ਮਿਹਨਤ ਕਰੀਏ, ਬਾਕੀ ਕਿਰਪਾ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਆਪੇ ਹੀ ਕਰ ਦੇਣੀ ਆ। ਤਾਂ ਸਵੇਰੇ ਉੱਠਦਿਆਂ ਸਾਰ ਵਿਸਰ ਨਾਹੀ ਦਾਤਾਰ ਆਪਣਾ ਨਾਮ ਦਿਓ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਰੋਟੀ ਖਾਣ ਵੇਲੇ ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ। ਘਰੋਂ ਬਾਹਰ ਜਾਣ ਲੱਗਿਆ ਜਾਂ ਕਿਸੇ ਵੀ ਕੰਮ ਤੇ ਚੱਲੇ ਆ, ਕਿਤੇ ਵੀ ਜਾ ਰਹੇ ਹੋ, ਘਰ ਬਾਹਰ ਤੇਰਾ ਭਰਵਾਸਾ ਤੂੰ ਜਨ ਕੇ ਹੈ ਸਾਈਂ। ਰਸਤੇ ਦੇ ਵਿੱਚ ਜਾਂਦਿਆਂ ਹੋਇਆਂ moolmantar ਜੀ ਦਾ ਜਾਪ, ਵਾਹਿਗੁਰੂ ਜੀ ਦਾ ਸਿਮਰਨ ਕਰਦੇ ਜਾਈਏ। ਰਾਤ ਨੂੰ ਸੌਣ ਵੇਲੇ ਫਿਰ ਵਾਹਿਗੁਰੂ ਜੀ ਦਾ ਸ਼ੁਕਰਾਨਾ ਹਰ ਇੱਕ ਕੰਮ ਦੇ ਲਈ ਕਰੀਏ। ਵਾਹਿਗੁਰੂ ਜੀ ਤੋਂ ਵਾਹਿਗੁਰੂ ਜੀ ਦਾ ਨਾਮ ਮੰਗੀਏ। ਸੰਗਤ ਜੀ, ਜਦੋਂ ਆਪਾਂ ਵਾਹਿਗੁਰੂ ਜੀ ਤੋਂ ਵਾਹਿਗੁਰੂ ਜੀ ਦਾ ਨਾਮ ਮੰਗਦੇ ਆ ਨਾ, ਸਮਝੋ ਸਭ ਕੁਝ ਮੰਗ ਲਿਆ। ਨਾਮ ਦੇ ਵਿੱਚ ਇੰਨੀ ਬਰਕਤ ਆ ਕਿ ਜਿੱਥੇ ਵਾਹਿਗੁਰੂ ਜੀ ਦਾ ਨਾਮ, ਉੱਥੇ ਸਭ ਚੀਜ਼ਾਂ ਆਪਣੇ ਆਪ ਆਉਂਦੀਆਂ ਨੇ। ਤਾਂ ਫਿਰ ਵਾਹਿਗੁਰੂ ਜੀ ਤੋਂ ਜਦੋਂ ਮੰਗਣਾ, ਉਹਨਾਂ ਦਾ ਨਾਮ ਮੰਗਣਾ ਹੈ, ਭਜਨ ਬੰਦਗੀ ਮੰਗਣੀ ਆ, ਅੰਮ੍ਰਿਤ ਵੇਲੇ ਦੀ ਭਜਨ ਬੰਦਗੀ ਮੰਗਣੀ ਆ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਮ ਦਾ ਸਿਮਰਨ, ਨਾਮ ਦਾ ਜਾਪ ਆਪਾਂ ਕਰਦੇ ਰਹੀਏ। ਜਦੋਂ ਕੰਮਕਾਰ ਕਰਦੇ ਆ, ਆਪਣੀ ਕਿਰਤ ਕਰਦੇ ਆ, ਤਾਂ ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ, ਇਹ ਨਾਮ ਦਾ ਜਾਪ ਕਰਦੇ ਹੋਏ ਕਰ ਸਕਦੇ ਹਾਂ। ਵਾਹਿਗੁਰੂ ਵਾਹਿਗੁਰੂ ਕਰਦੇ ਹੋਏ ਆਪਾਂ ਆਪਣੇ ਕੰਮ ਧੰਦੇ ਕਰ ਸਕਦੇ ਹਾਂ। ਫਿਰ ਉਹਨਾਂ ਕੰਮਾਂ ਦੇ ਵਿੱਚ ਬਰਕਤ ਵੇਖਿਓ ਜੀ ਕਿੰਜ ਪੈਂਦੀ। ਹੋਰ ਵਿੱਚ ਕਿਹਦੀ ਗਵਾਹੀ ਚਾਹੀਦੀ ਹੈ, ਜਦੋਂ ਸਾਡੇ ਗੁਰੂ ਪਿਤਾ ਨੇ, ਜਦੋਂ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਆਪ ਹੀ ਇਹ ਲਿਖ ਕੇ ਦੇ ਦਿੱਤਾ ਕਿ ਤੇਗ ਬਹਾਦਰ ਸਿਮਰੀਏ ਘਰ ਨੌ ਨਿਧ ਆਵੇ ਤਾਏ। ਆਪਾਂ ਹਰ ਰੋਜ਼ ਅਰਦਾਸ ਬੇਨਤੀ ਕਰਦੇ ਹਾਂ ਜਾਂ ਸੁਣਦੇ ਹਾਂ, ਤਾਂ ਉਹਦੇ ਵਿੱਚ ਗੁਰੂ ਸਾਹਿਬ ਜੀ ਨੇ ਸਪਸ਼ਟਤਾ ਸਮਝਾਇਆ ਹੈ ਕਿ ਜਿਸ ਘਰ ਦੇ ਵਿੱਚ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਨਾਮ ਦਾ ਹੀ ਸਿਮਰਨ ਹੁੰਦਾ ਹੋਵੇ ਨਾ, ਉਸ ਘਰ ਦੇ ਵਿੱਚ ਰਿੱਧੀਆਂ ਸਿੱਧੀਆਂ ਬਹੁਤ ਤੇਜ਼ੀ ਦੇ ਨਾਲ ਪ੍ਰਵੇਸ਼ ਕਰ ਜਾਂਦੀਆਂ ਨੇ। ਸਭ ਦੁੱਖ ਰੋਗ ਕਸ਼ਟਾਂ ਦਾ ਹੱਲ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਨਾਮ ਦਾ ਸਿਮਰਨ ਦੱਸਿਆ। ਸ਼੍ਰੀ ਹਰਿ ਕ੍ਰਿਸ਼ਨ ਧਿਆਈਏ ਜਿਸ ਡਿਠੇ ਸਭ ਦੁੱਖ ਜਾਏ, ਤੇਗ ਬਹਾਦਰ ਸਿਮਰੀਏ ਘਰ ਨੌ ਨਿਧ ਆਵੇ ਤਾਏ, ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ। ਮੇਰੇ ਦਸਵੇਂ ਪਾਤਸ਼ਾਹ। ਹੋਰ ਸਤਿਗੁਰ ਸੱਚੇ ਪਾਤਸ਼ਾਹ ਕਿਹੜੀ ਗਰੰਟੀ ਸਾਨੂੰ ਦੇਣ? ਅਸੀਂ ਆਪਣੇ ਦਸਾਂ ਹੀ ਗੁਰੂ ਸਾਹਿਬਾਨਾਂ ਦੇ ਨਾਮ ਸਿਮਰਨ ਹੀ ਸ਼ੁਰੂ ਕਰ ਦਈਏ ਨਾ, ਤਾਂ ਵੀ ਸਾਡੇ ਉੱਤੇ ਬਹੁਤ ਕਿਰਪਾ ਹੋਵੇਗੀ। ਸਤਿਗੁਰ ਸੱਚੇ ਪਾਤਸ਼ਾਹ ਜੀ ਇੰਨੇ ਦਿਆਲੂ ਆ, ਇੰਨੇ ਕਿਰਪਾਲੂ ਆ, ਕਿਤੇ ਇੱਕ ਵਾਰ ਉਹ ਤਰਸਦੇ ਘਰ ਦੇ ਵਿੱਚ ਆ ਗਏ ਤਾਂ ਫਿਰ ਝੋਲੀਆਂ ਛੋਟੀਆਂ ਪੈ ਜਾਂਦੀਆਂ ਨੇ। ਤੇ ਫਿਰ ਆਓ ਆਪਣੇ ਦਿਨ ਦੀ ਸ਼ੁਰੂਆਤ ਇਸੇ ਤਰ੍ਹਾਂ ਕਰੀਏ, ਵਾਹਿਗੁਰੂ ਜੀ ਤੋਂ ਵਾਹਿਗੁਰੂ ਜੀ ਦਾ ਨਾਮ ਮੰਗੀਏ, ਉਹਦੇ ਨਾਮ ਨੂੰ ਜਪਣ ਦਾ ਚਾਅ ਮੰਗੀਏ, ਚਾਅ ਨਾਲ ਅੰਮ੍ਰਿਤ ਵੇਲੇ ਉੱਠੀਏ, ਚਾਅ ਦੇ ਨਾਲ ਆਪਣੇ ਗੁਰੂ ਸਾਹਿਬ ਜੀ ਨੂੰ ਯਾਦ ਕਰੀਏ। ਭਾਵੇਂ ਤੁਸੀਂ ਇੱਕ ਪੰਕਤੀ ਇੱਕ ਸ਼ਬਦ ਦੇ ਨਾਲ ਹੀ ਕਰ ਲਓ, ਬਾਕੀ ਕਿਰਪਾ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਆਪੇ ਹੀ ਕਰ ਦੇਣੀ ਹੈ। ਇਹਨਾਂ ਪੰਕਤੀਆਂ ਤੋਂ ਸ਼ੁਰੂਆਤ ਕਰੋਗੇ, ਪਤਾ ਹੀ ਨਹੀਂ ਲੱਗਣਾ ਕਿ ਕਦੋਂ ਗੁਰੂ ਸਾਹਿਬ ਜੀ ਨੇ ਪੰਜਾਂ ਬਾਣੀਆਂ ਦਾ ਅੰਮ੍ਰਿਤ ਵੇਲੇ ਦਾ ਨਿਤਨੇਮ ਝੋਲੀ ਦੇ ਵਿੱਚ ਪਾ ਦਿੱਤਾ, ਸ਼ਾਮ ਦੀ ਭਜਨ ਬੰਦਗੀ ਝੋਲੀ ਵਿੱਚ ਪਾ ਦਿੱਤੀ, ਰਾਤ ਨੂੰ ਸੌਣ ਲੱਗਿਆਂ ਦੀ ਭਜਨ ਬੰਦਗੀ ਝੋਲੀ ਦੇ ਵਿੱਚ ਪਾ ਦਿੱਤੀ, ਸਵਾਸ ਸਵਾਸ ਸਿਮਰਨ ਝੋਲੀ ਦੇ ਵਿੱਚ ਪਾ ਦਿੱਤਾ। ਫਿਰ ਆਪਾਂ ਵਾਹਿਗੁਰੂ ਜੀ ਨੂੰ ਯਾਦ ਨਹੀਂ ਕਰਦੇ, ਵਾਹਿਗੁਰੂ ਜੀ ਖੁਦ ਸਾਡੀ ਯਾਦ ਦੇ ਵਿੱਚ ਰਹਿੰਦੇ ਨੇ। ਤਾਂ ਫਿਰ ਆਓ ਅਰਦਾਸ ਦੇ ਰੂਪ ਦੇ ਵਿੱਚ ਇਹ ਪੰਕਤੀਆਂ ਵਾਹਿਗੁਰੂ ਜੀ ਨੂੰ ਕਹੀਏ।
ਮਾਲਕ ਦਾ ਸ਼ੁਕਰਾਨਾ ਇਹਨਾਂ ਪੰਕਤੀਆਂ ਦੇ ਰਾਹੀਂ ਕਰਦੇ ਰਹੀਏ। ਗੁਰੂ ਸਾਹਿਬ ਜੀ ਬਹੁਤ ਛੇਤੀ ਕਿਰਪਾ ਕਰ ਕੰਮਾਂ ਕਾਰਾਂ ਦੇ ਵਿੱਚੋਂ ਵੀ ਸਾਨੂੰ ਭਜਨ ਬੰਦਗੀ ਦਾ ਸਮਾਂ ਕੱਢ ਦੇਣਗੇ, ਆਪੇ ਹੀ ਸਮੇਂ ਸੈੱਟ ਕਰ ਦੇਣਗੇ। ਜਿਹੜੇ ਕੰਮਕਾਰ ਕਰਨੇ ਸਾਨੂੰ ਬੜੇ ਔਖੇ ਲੱਗਦੇ ਆ ਨਾ, ਉਹ ਵੀ ਆਸਾਨ ਹੋ ਜਾਣਗੇ ਅਤੇ ਸਾਡੇ ਕੰਮਾਂ ਕਾਰਾਂ ਦੀ ਬਰਕਤ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਮਿਲੇਗੀ ਜਦੋਂ ਆਪਾਂ ਭਜਨ ਬੰਦਗੀ ਕਰਦੇ ਹੋਏ ਕਿਰਤ ਕਰਾਂਗੇ, ਜਦੋਂ ਆਪਣੀ ਕਿਰਤ ਨੂੰ ਇਮਾਨਦਾਰੀ ਦੇ ਨਾਲ ਕਰਾਂਗੇ। ਕਿਉਂਕਿ ਗੁਰੂ ਸਾਹਿਬ ਜੀ ਦੀ ਵੱਡੀ ਸਿੱਖਿਆ ਹੈ, ਹੱਕ ਸੱਚ ਦੀ ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ ਅਤੇ ਕਿਰਤ ਇਮਾਨਦਾਰੀ ਦੀ ਹੋਵੇ। ਕਿਸੇ ਦਾ ਹੱਕ ਨਹੀਂ ਮਾਰਨਾ, ਕਿਸੇ ਦੇ ਨਾਲ ਬੇਈਮਾਨੀ ਨਹੀਂ ਕਰਨੀ, ਝੂਠ ਨਹੀਂ ਬੋਲਣਾ, ਕਿਸੇ ਦੀ ਨਿੰਦਿਆ ਚੁਗਲੀ ਨਹੀਂ ਕਰਨੀ, ਕਿਸੇ ਦੇ ਨਾਲ ਕਿਸੇ ਪ੍ਰਕਾਰ ਦੀ ਕੋਈ ਈਰਖਾ ਨਹੀਂ ਰੱਖਣਾ ਅਤੇ ਜੋ ਮਾਲਕ ਨੇ ਦਾਤਾਂ ਦਿੱਤੀਆਂ ਨੇ ਉਹਨਾਂ ਦਾ ਹੰਕਾਰ ਨਹੀਂ ਕਰਨਾ, ਬਸ ਸ਼ੁਕਰਾਨਾ ਕਰਨਾ ਹੈ। ਕਿਉਂਕਿ ਸਾਡੇ ਕੋਲ ਜੋ ਵੀ ਹੈ ਨਾ, ਉਹ ਪਰਮ ਪਿਤਾ ਪਰਮਾਤਮਾ ਦਾ ਦਿੱਤਾ ਹੈ, ਸਾਡਾ ਇਹਦੇ ਵਿੱਚ ਕੁਝ ਵੀ ਨਹੀਂ ਆ। ਜੇ ਅਸੀਂ ਮਿਹਨਤ ਕਰ ਰਹੇ ਹਾਂ ਨਾ, ਤਾਂ ਵੀ ਉਹਦੀ ਕਿਰਪਾ ਦੇ ਨਾਲ, ਕਿਉਂਕਿ ਉਹਨਾਂ ਨੇ ਸਾਨੂੰ ਇਹ ਸੋਹਣਾ ਸਰੀਰ ਦਿੱਤਾ, ਸੋਚਣ ਦੇ ਲਈ ਸੋਹਣਾ ਦਿਮਾਗ ਦਿੱਤਾ ਹੈ। ਘੁੰਮ ਫਿਰ ਕੇ ਗੱਲ ਪਰਮ ਪਿਤਾ ਪਰਮਾਤਮਾ ਜੀ ਤੇ ਹੀ ਮੁੱਕਣੀ ਆ। ਜੋ ਦਿੱਤਾ ਸਭ ਕੁਝ ਉਹਨਾਂ ਨੇ ਦਿੱਤਾ, ਸਾਡੇ ਕੋਲ ਸਾਡਾ ਕੁਝ ਵੀ ਨਹੀਂ ਆ। ਫਿਰ ਆਪਾਂ ਹੰਕਾਰ ਕਿਸ ਗੱਲ ਦਾ ਕਰਦੇ ਆ? ਹੰਕਾਰ ਨਹੀਂ ਕਰਨਾ, ਸ਼ੁਕਰਾਨਾ ਕਰਨਾ ਹੈ। ਸਵਾਸ ਸਵਾਸ ਸ਼ੁਕਰਾਨਾ ਕਰਨਾ ਹੈ। ਜਦੋਂ ਸ਼ੁਕਰਾਨਾ ਕਰਾਂਗੇ ਤਾਂ ਵਾਹਿਗੁਰੂ ਜੀ ਦੇ ਹੋਰ ਤਰਸ ਦੇ ਪਾਤਰ ਬਣਾਂਗੇ, ਵਾਹਿਗੁਰੂ ਜੀ ਹੋਰ ਕਿਰਪਾ ਕਰਨਗੇ, ਪੂਰੀ ਕੁਦਰਤ, ਪੂਰੀ ਕਾਇਨਾਤ ਸਾਡੇ ਉੱਤੇ ਮਿਹਰਬਾਨ ਹੋਵੇਗੀ, ਸਾਡੇ ਹਰ ਕੰਮ ਦੇ ਵਿੱਚ ਬਰਕਤ ਜ਼ਰੂਰ ਆਵੇਗੀ। ਇੱਕ ਵਾਰ ਸ਼ੁਕਰਾਨਾ ਕਰਕੇ ਦੇਖੋ, ਫਿਰ ਪਤਾ ਲੱਗਣਾ ਸ਼ੁਕਰਾਨੇ ਦੇ ਵਿੱਚ ਕਿੰਨੀ ਤਾਕਤ ਆ। ਤਾਂ ਜੋ ਭਜਨ ਬੰਦਗੀ ਕਰਦੇ ਆ, ਅੰਮ੍ਰਿਤ ਵੇਲੇ ਉੱਠ ਕੇ ਪਾਠ ਕਰਦੇ ਆ, ਸ਼ਾਮ ਵੇਲੇ ਰਹਿਰਾਸ ਸਾਹਿਬ, ਸੌਣ ਵੇਲੇ ਮਾਲਕ ਦਾ ਸ਼ੁਕਰਾਨਾ, ਮਾਲਕ ਅੱਗੇ ਅਰਦਾਸ ਬੇਨਤੀ ਕਰਕੇ ਸੌਂਦੇ, ਉਹ ਤਾਂ ਵੱਡੇ ਭਾਗਾਂ ਵਾਲੇ ਆ। ਤੇ ਇਹ ਵੱਡੇ ਭਾਗ ਸਾਡੇ ਵੀ ਬਣ ਸਕਦੇ ਆ ਜੇ ਅਸੀਂ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰਨੀ ਸ਼ੁਰੂ ਕਰ ਦਈਏ। ਇਹ ਪੰਕਤੀਆਂ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਹੀ ਆ। ਜੇ ਅਸੀਂ ਆਪਣੇ ਵਾਹਿਗੁਰੂ ਜੀ ਤੋਂ ਉਹਨਾਂ ਦਾ ਨਾਮ ਮੰਗ ਰਹੇ ਆ ਨਾ, ਇਹ ਅਰਦਾਸ ਹੀ ਆ। ਫਿਰ ਆਓ ਇਹ ਅਰਦਾਸ ਹਰ ਰੋਜ਼ ਕਰੀਏ, ਇੱਕ ਨਾ ਇੱਕ ਦਿਨ ਵਾਹਿਗੁਰੂ ਜੀ ਸਾਡੇ ਤੇ ਵੀ ਤਰਸ ਜ਼ਰੂਰ ਕਰਨਗੇ। ਸੋ ਸੰਗਤ ਜੀ, ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਆ ਤਾਂ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ, ਆਪਣੇ ਸੁਝਾਅ ਜ਼ਰੂਰ ਦੱਸਣੇ।